ਇਹ ਨਾ ਹੁਣੀ ਬਣਾਇਆ।
ਇਹ ਰਾਹ ਦੇ ਵਿੱਚ ਫੇਰਨ ਵਾਸਤੇ ਬਣਿਆ।
ਇਹ ਨਾ ਪਹੀਆਂ ਤੇ ਨਹੀਂ ਆਪਣੇ ਖੱਬਲ ਜਿਹਾ ਹੋਇਆ ਹੁੰਦਾ, ਊਂ ਦਾ ਹਲਾਂ ਨਾਲ ਵੀ ਨਹੀਂ ਲੋਟ ਆਉਂਦਾ।
ਹਾਂ ਹਾਂ ਹਾਂ,
ਇਹਦੇ ਨਾਲ ਆਪਣੇ ਉਹ ਕੰਪੈਨ ਵਾਲੀਆਂ ਪਈਆਂ ਸੀ 12 ਮੂਹਰੇ,
ਅੱਛਾ।
ਆ ਬਲੇਡ ਲੱਗ ਗਿਆ ਅੱਗੇ ਨਾ, ਦੰਦ ਬਣ ਗਿਆ ਇਹਦਾ।
ਉਹ ਦੋਨੇ ਪਾਸੇ ਲਾਇਆ ਵਾ, ਮਗਰ ਵੀ ਦੀਂਦਾ ਦੇਖੋ।
ਦੋਨੇ ਪਾਸੇ ਲਈ ਵੀ ਹੈ।
ਹੂੰ।
ਇਹ ਫਿਰ ਸੱਟ ਕੇ ਲੈਫਟ ਲੈ ਜਾਂਦੀ ਹੈ ਪਈ ਤਾਂ ਸਾਰਾ ਘਾਹ ਖੁਰਚਦਾ, ਉਹਨਾਂ ਨੇ ਪਈ ਪੱਧਰ ਹੋ ਜਾਂਦੀ ਹੈ ਸਾਰੀ।
ਠੀਕ ਹੈ, ਵਾਹ ਵਜਨਦਾਰ ਹੋਊਗਾ ਨਾ।
ਬਾਕੀ ਉਹ ਇਹਦੇ
ਨਹੀਂ ਵਜਨ ਤਾਂ ਨਹੀਂ ਹੈਗਾ ਇਹਦਾ ਇੰਨਾ, ਉਹ ਲੈਫਟ ਨਾਲ ਹੀ ਹੋ ਜਾਂਦਾ ਸਾਰਾ।
ਵਜਨ ਹੈ ਲੈਫਟ ਨਾਲ ਹੀ ਉਹ ਇੱਕ ਤਾਂ ਉਹ ਨਾ ਇਹਦਾ ਮੂਹਰਲਾ ਇੱਧਰ ਇੱਧਰ ਨੂੰ ਮੂੰਹ ਨੂੰ ਲਾਇਆ ਵਾ, ਮਗਰ ਮਗਰ ਨੂੰ ਲਾਇਆ ਵਾ।
ਹੂੰ
ਜੇ ਮੂਹਰੇ ਜ਼ਿਆਦੇ ਅੜਦਾ, ਡੰਡਾ ਢਿੱਲਾ ਕਰ ਦਈਦਾ, ਫਿਰ ਉਹਨੂੰ ਪੱਧਰ ਕਰਦੀ ਤੁਰੀ ਆਉਂਦੀ ਹੈ।
ਹਾਂ,
ਜੇ ਪੱਟਣਾ ਤਾਂ ਡੰਡਾ ਕੱਸ ਲਓ, ਇਹ ਪੱਟਣ ਲੱਗ ਜਾਂਦਾ।
ਇਹ ਸਾਰਾ ਸਮਾਨ ਘਰੋਂ ਹੀ ਇਕੱਠਾ ਕਰਕੇ ਬਣਾਤਾ ਜੀ ਇਹ ਤਾਂ।
ਆਹੋ ਮੈਂ ਦੇਖ ਲਿਆ ਨਾ, ਮੈਂ ਸਾਰਾ ਸਮਾਨ ਘਰ ਵਾਲਾ ਹੀ ਆ।
ਘਰ ਦਾ ਲੋਹਾ ਹੀ ਲਾਇਆ ਵਾ।
ਅੱਜ ਜਮਾਂ ਹੀ ਪਹਿਲੀ ਵਾਰੀ ਟੂਲ ਵੇਖਿਆ ਇਹੋ ਜਿਹਾ ਸੰਦ।
ਇਹ ਨਵਾਂ ਟੂਲ ਹੀ ਹੈ ਇਹਦਾ।
ਇਹ ਨਹੀਂ ਫਿਰ ਪਈਆਂ
ਬਾਕੀ ਹੁਣ ਜਿੱਦੇ ਮੀਂਹ ਪੈਂਦਾ ਉਹਦੇ ਹੀ ਟਰੈਕਟਰ ਮਗਰ ਪਾ ਕੇ ਤੁਰ ਪੈਂਦੇ ਆ, ਪਹੀਆਂ ਗਿੱਲੀਆਂ ਹੁੰਦੀਆਂ ਤੇ ਪੱਧਰ ਹੀ ਕਰਦਾ ਤੁਰਿਆ ਜਾਂਦਾ।
ਹਾਂ ਹਾਂ
ਹੁਣ ਵੀ ਜਾਣੀ ਹੈ ਗੇੜਾ ਮਾਰਨ, ਸੀਰੀ ਨੂੰ ਕਹਿ ਦਈਏ ਟਰੈਕਟਰ ਲੈ ਜਾ ਨਾਲ ਹੀ, ਆਹ ਫਾਈ ਫੇਰੀ ਚੱਲੀ।
ਉਹ ਵੀ ਗੇੜਾ ਵੀ ਕੋਈ ਨਾਲੇ ਤਾਂ ਲੈ ਜਾ ਉੱਥੇ, ਨਾਲੇ ਤਾਂ ਉਖਲੀਆਂ ਪੱਧਰ ਕਰਦਾ ਰਹਿੰਦਾ, ਨਾਲੇ ਪਹੀ ਪੱਧਰ, ਨਾਲੇ ਅਗਲਾ ਦਾ
ਹਾਂ।
ਜਿਹੜਾ ਮਾੜਾ ਮੋਟਾ ਘਾਹ ਹੁੰਦਾ ਉਹ ਵੀ ਪੱਟ ਦਿੰਦਾ ਨਾਲ ਹੀ।
ਠੀਕ ਹੈ, ਠੀਕ ਹੈ, ਵਧੀਆ ਵਾ।
ਰਸਤਾ ਵਧੀਆ ਸਾਫ਼ ਹੋ ਜਾਂਦਾ।
ਹੂੰ।
ਨਹੀਂ ਤਾਂ ਆਮ ਹੀ ਪਈਆਂ ਦੇ ਵਿਚਾਲੇ ਖੱਬਲ ਜਿਹਾ ਹੋਇਆ ਹੀ ਰਹਿੰਦਾ।
ਹਾਂ,
ਜਾਂ ਜਿਵੇਂ ਕਿ ਜਦੋਂ ਪਾਣੀ ਪੂਣੀ ਹੋ ਜਾਂਦਾ, ਭਰ ਜਾਂਦਾ, ਉੱਚੀਆਂ ਨੀਵਾਂ ਹੋ ਜਾਂਦੀਆਂ, ਟੋਏ ਪੈ ਜਾਂਦੇ ਹਨਾ, ਉਹਨੂੰ ਪੱਧਰੇ ਹੋ ਜਾਂਦਾ।
ਹਾਂ ਹਾਂ, ਸਾਰਾ ਕੁਛ ਹੀ ਹੈ ਜੀ।
ਬਾਕੀ ਤੁਹਾਡੀਆਂ ਜ਼ਮੀਨਾਂ ਵੀ ਤਾਂ ਥੋੜ੍ਹੀਆਂ ਚੀਕਣੀ ਟਾਈਪ ਆ ਹਨਾ, ਤਿਲਕਣ ਵੀ ਵਾਧੂ।
ਇਹ ਵੀ ਤਾਂ ਹਲਾਂ ਦਾ ਹੀ ਆ ਸਕੰਜਾ ਇਹ ਉੱਪਰਲਾ।
ਹੂੰ।
ਉਹ ਆਹ ਸਿਰਫ ਘੋੜਵੇ ਨਵੀਂ ਲਾਈ ਇਹਦੇ।
ਅੱਛਾ, ਇੰਨੀ ਕੀ ਚਾਰ ਡੰਡੇ ਲਏ।
ਹਾਂ, ਆਹ ਹਲਾਂ ਲਈ ਸਕੰਜਾ, ਉਹ ਵੀ ਸਕੰਜਾ ਫਰੇਮ ਹਲਾਂ ਲਈ ਆ ਵੱਢ ਕੇ ਇਹਦੇ, ਕਿਉਂਕਿ ਇਹਦਾ ਫਿਰ ਨੀਵਾਂ ਚਾਹੀਦਾ ਸੀਗਾ, ਇਸ ਕਰਕੇ ਚੈਨਲ ਲਾਤੇ ਇਹਦੇ ਨਾਲ ਥੱਲੇ ਵੀ ਉਹਦਾ ਫਿਰ ਉਹ ਵੀ ਥੋੜੀ ਟਾਇਰਾਂ ਦੇ ਬਰਾਬਰ ਚੱਲੇ।
ਹਾਂ ਹਾਂ। ਹੂੰ। ਪਾਸ ਪਹਿਲੀ ਵਾਰੀ 'ਚ ਹੀ ਹੋ ਗਿਆ ਸੀ?
ਮੈਂ ਕਿਹਾ ਪਾਸ ਆ ਤਾਂ
ਪਾਸ ਪਹਿਲੀ ਵਾਰ ਚ ਹੀ ਪਾਸ ਹੀ ਆ।
ਨਹੀਂ ਤਾਂ ਪਹਿਲਾਂ ਜਦੋਂ ਕੋਈ ਨਵਾਂ ਪੰਗਾ ਲੈਣਾ ਹੋਵੇ ਉਦੋਂ ਇਹ ਹੁੰਦਾ ਵੀ।
ਨਹੀਂ ਨਹੀਂ, ਪੰਗਾ ਪੰਗਾ ਨਹੀਂ ਲੈਂਦੇ ਜੀ ਅਸੀਂ, ਨਾ ਪੰਗਾ ਕਹਿਆ ਕਿਤੇ।
ਹਾਂ।
ਅਸੀਂ ਸੰਦ ਬਣਾਇਆ, ਸੰਦ ਬਣ ਬਹੁਤ ਵਧੀਆ ਗਿਆ। ਜਦੋਂ ਪੰਗਾ ਸ਼ਬਦ ਵਰਤ ਲੈਂਦੇ ਹੋ, ਕਿਸੇ ਚੀਜ਼ ਤੇ ਵੀ ਪੰਗਾ ਵਰਤਿਆ, ਉਹ ਪੰਗਾ ਹੀ ਰਹਿ ਜਾਂਦਾ।
ਇਹ ਆਏ ਘਰੇ ਵਰਤਣ ਨੂੰ ਵਧੀਆ ਹੀ, ਜੇ ਥੋੜਾ ਗਲਤ ਵੀ ਬਣ ਜਾਂਦਾ ਫੇਰ ਕੀ ਹੋ ਜਾਂਦਾ, ਪਤਾ ਪਈ ਪੱਧਰ ਕਰਨੀ ਆ ਆਪਾਂ ਲੈਵਲ ਸੀ।
ਉਹ ਤਾਂ ਸਹੀ ਗੱਲ ਆ। ਗੱਲ
ਇਧਰ ਵੀ ਵਿਖਾ ਦਈਏ ਯਾਰ ਬਿਜਲੀ ਘਰ ਵੀ।
ਬਿਜਲੀ ਘਰ ਵੀ ਦਿਖਾ ਦਿਓ।
ਦਿਖਾਓ, ਦਿਖਾਓ। ਮਿੰਨੀ ਗ੍ਰਿਡ ਇਹ ਹੈਵੀ ਗ੍ਰਿਡ ਦੇਖਣਾ ਤਾਂ ਉਧਰ ਲਾਇਆ ਵਾ ਹੁੰਦਾ।
ਬੱਲੇ ਬੱਲੇ ਬੱਲੇ, ਪਰ 3 ਫੇਜ਼ ਸਪਲਾਈ ਆ।
ਹਾਂਜੀ, 3 ਫੇਸ ਆ।
ਠੀਕ ਆ। ਵਾਕਈ ਹੈ ਨਾ, ਇੱਕ ਕਮਰਾ ਦਿੱਤਾ ਹੋਇਆ ਇਸੇ ਨੂੰ, ਬਿਜਲੀ ਘਰ ਨੂੰ। ਠੀਕ ਹੈ ਯਾਰ। ਇੱਧਰ ਵੀ ਥੋੜਾ ਮਾਰੀ ਨਿਗਾਹ ਇਨਵਰਟਰ ਰੱਖਣ ਵਾਲਾ ਸਟੈਂਡ।
ਹਾਂ,
ਇਹ ਟਰੈਕਟਰ ਦੀ ਛਤਰੀ ਟੁੱਟ ਗਈ ਸੀ, ਉਹਦਾ ਬਣਾਤਾ।
ਠੀਕ ਆ।
ਇਹ ਵੱਢ ਕੇ ਉਹ ਪਾਈਪਾਂ ਸੱਟਦੇ ਸੀ ਕੁਆੜ ਚ, ਉਹਦੇ ਨਾਲ ਤਾਂ ਵਧੀਆ ਚੀਜ਼ ਹੈ ਇਹ। ਨਾਲੇ ਸਟੈਂਡ ਬਣ ਗਿਆ, ਨਾਲੇ ਉੱਚਾ ਰਹਿ ਗਿਆ ਇਹ।
ਇੰਨੀਆਂ ਯਾਰ ਤਾਰਾਂ ਤੂਰਾਂ ਤੁਹਾਨੂੰ ਕਿਵੇਂ ਪਤਾ ਲੱਗਦਾ ਕਿਹੜੀ ਕਿੱਧਰ ਨੂੰ ਜਾਂਦੀ?
ਇਹ ਨਾ ਆਪਣੇ ਵੀ ਪਸ਼ੂਆਂ 'ਚ ਜਾਂਦੀ ਆ ਲਾਈਟ, ਹੋਰ ਮੋਟਰ ਦੀ ਆ, ਲਾਗੇ ਤਾਂ ਪਤਾ
ਹਾਂ
ਅੱਡੋ ਅੱਡੀ ਸਾਰੀਆਂ ਤਾਰਾਂ ਅੱਡੋ ਅੱਡੀ ਹੋਈ ਆ।
ਜਨਰੇਟਰ ਦੀ ਆਉਂਦੀ ਆ। ਅੱਡੋ ਅੱਡੀ ਆ, ਫਿਰ ਐ ਨਾ ਵਿੱਚ ਸੋਲਰ ਦੀਆਂ ਵੀ ਆ ਗਈਆਂ, ਫਿਰ
ਜਿਵੇਂ ਆ ਮੇਨ ਸਪਲਾਈ ਕੋਠੀ ਨੂੰ ਆ ਗਈ, ਇਹ ਕਾਲੀ ਪੈਪ ਆ ਗਈ ਆ ਬਸ, ਇਹ ਸਿੱਧੀ ਸਾਰੀ ਉੱਥੇ ਜਾਂਦੀ ਆ।
ਹਾਂ। ਠੀਕ ਆ।
ਆਹ ਜਿਵੇਂ ਦੋ ਇਹਦੇ ਸ਼ੈੱਡ 'ਚ ਆ ਗਈ ਜਾਂ ਦੂਜੇ ਪਾਸੇ ਆ ਗਈ, ਇਹਦੀ ਸਪਲਾਈ ਹੈ।
ਅੱਡੋ ਅੱਡੀ ਸਾਰੀ ਸਾਰੀ ਮੈਂ ਡਿਵਾਈਡ ਕੀਤੀ ਵੀ ਆ।
ਆਹ ਸਾਰਾ ਸੋਲਰ ਸਿਸਟਮ ਹੀ ਆ ਗਿਆ ਆਪਣਾ।
ਚਾਲੂ ਆ ਇਹ?
ਚਾਲੂ
ਚੱਲਦਾ ਚੱਲਦਾ।
ਇਹ ਤਾਂ ਬੈਟਰੀ ਤਾਂ ਲਾਈ ਨਹੀਂ।
ਇਹ ਬੈਟਰੀਆਂ ਠਹਿਰ ਕੇ ਲਾਵਾਂਗੇ ਇਹਦੀਆਂ ਹਜੇ।
ਬੈਟਰੀਆਂ ਲਾਈਆਂ ਨਹੀਂ ਹਜੇ,
ਕਿੰਨੇ ਕਿਲੋਵਾਟ ਦਾ? 7.5 ਦਾ ਇਹ ਕਿ 6?
ਹੈ।
ਨਹੀਂ ਨਹੀਂ, ਇਹ ਕੀ ਆਪਣਾ 10.85 ਆ।
ਅੱਛਾ, ਇਨਵਰਟਰ ਜਿਹੜਾ ਹੈ।
ਹਾਂਜੀ।
ਠੀਕ ਆ, ਹਜੇ ਔਨ ਗ੍ਰਿਡ ਦਾ ਕੰਮ ਹੀ ਲੈ ਰਹੇ ਆ।
ਹਾਂਜੀ, ਔਨ ਗ੍ਰਿਡ ਦੇ ਹੀ ਬਸ ਬੈਟਰੀਆਂ ਲਾਉਣੀਆਂ ਜੀ ਇਹਦੀਆਂ, ਘੋਲ ਜੀ ਆ।
ਹਾਂ, ਔਨ ਕਰ।
ਠੀਕ ਆ।
ਝੋਨਾ ਲਾਉਣ ਲੱਗ ਗਏ ਨਾ, ਉਧਰ ਬੀਜੀ ਆ ਹੁਣ।
ਹੂੰ।
ਇੱਕ ਤੌੜਾ ਕਾਹਤੋਂ ਰੱਖਿਆ ਬਈ ਯਾਰ?
ਇਹ ਬਈ ਅਚਾਰ ਆਪਣੇ ਦੇ ਚ ਪਾਇਆ ਵਾ, ਜਿਵੇਂ ਕੌੜ ਤੁੰਮੇ ਹੋ ਗਏ, ਜਿਵੇਂ ਕੀ ਕਹਿੰਦੇ ਚੂਰਨ ਆ ਇਹ।
ਹਾਂ
ਇਹ ਪਸ਼ੂਆਂ ਨੂੰ ਪਾਉਣ ਨੂੰ ਬਣਾਇਆ ਬਾਈ।
ਪਸ਼ੂਆਂ ਨੂੰ ਵੀ ਪਾਉਣ ਨੂੰ ਹੁੰਦਾ, ਜੇ ਕੋਈ ਬੰਦਾ ਲੈ ਲੇ ਵੀ ਜਿਹਨੂੰ ਕਬਜੀ ਰਹਿੰਦੀ ਹੈ, ਇਹ ਇੱਕ ਚੁੰਡੀ ਲੈ ਲੇ, ਉਹਦੇ ਲਈ ਸਿਰੇ ਆ।
ਹਾਂ, ਉਹ ਚਾਰੇ ਨੂਨ ਜਵੈਣਾ ਪਾ ਕੇ ਸਾਰਾ ਕੁਛ।
ਪਹਿਲਾਂ ਘਰ ਘਰ ਇਹ ਰੱਖਿਆ,
ਸਹੀ ਤਾਂ ਇਹ ਪਸ਼ੂਆਂ ਵਾਸਤੇ ਹੀ ਰੱਖਿਆ ਬਾਈ, ਪਸ਼ੂ ਢਿੱਲੇ ਢੁੱਲੇ ਨਹੀਂ ਹੁੰਦੇ ਨਾ।
ਚਾਰੇ ਚਾਰੇ ਜਵੈਣਾ ਤੇ ਨੂਣ ਤੇ ਜਿਹਨੂੰ ਕੋਈ ਕਹਿੰਦਾ ਵੀ ਕਬਜੀ ਖੁੱਲਦੀ ਨਹੀਂ, ਉਹਨੂੰ ਇੱਕ ਚੁੰਡੀ ਦੇ ਦਿਓ ਬਸ।
ਹਾਂ,
ਪਹਿਲਾਂ ਘਰ ਘਰ ਇਹ ਤਕਰੀਬਨ ਇਹ ਕੰਮ ਹੁੰਦੇ ਸੀ ਹਨਾ।
ਹਾਂ ਹਾਂ ਹਾਂ, ਪਹਿਲਾਂ ਤਾਂ ਹਰੇਕ ਸਾਡੇ ਪੁਰਾਣੇ ਹੀ ਪਹਿਲਾਂ ਚੱਲੀ ਜਾਂਦਾ ਬਜ਼ੁਰਗਾਂ ਦੇ।
ਹਾਂ। ਓਕੇ। ਤੇ ਆਹ ਕਿਵੇਂ ਆ ਤੁਹਾਡਾ ਜੁਗਾੜ ਕੱਦੂਆਂ ਵਾਲਾ, ਕੱਦੂ ਕਰਨ ਵਾਲਾ?
ਬਹੁਤ ਵਧੀਆ ਯਾਰ।
ਕਿਵੇਂ?
ਇਹ ਕੱਦੂ ਕਰਨ ਨੂੰ ਵਧੀਆ ਜੀ।
ਹੂੰ।
ਇਹ ਅਸੀਂ ਕਰਦੇ ਜਿੱਥੇ ਪਾਣੀ ਘੱਟ ਖੜਾਉਂਦਾ ਬਾਣ ਉੱਥੇ ਇਹਦੇ ਨਾਲ, ਕਿਉਂਕਿ ਇਹਦੇ ਨਾਲ ਪ੍ਰੋਬਲਮ ਕੀ ਆਉਂਦੀ ਹੈ, ਕੁੰਡੀਆਂ ਇਕੱਠੀਆਂ ਹੋ ਜਾਂਦੀਆਂ,
ਤੇ
ਠੀਕ ਆ।
ਰੂਟਾਵੇਟਰ ਨਾਲ ਉਹ ਹੁੰਦੀਆਂ ਨਹੀਂ।
ਇਹ ਵੀ ਜੁਗਾੜ ਐਤਕੀ ਲਿਆਂਦਾ ਵਾ। ਇਹ ਵੀ ਰੂੰਗੇ ਝੁੰਗੇ ਵਾਲਾ ਹੀ ਆ।
ਬਸ ਇਹ ਵੀ ਸੌਦਾ ਇੱਕ ਹੈਂ।
ਅੱਛਾ,
ਇਹ
ਇਹ ਵੀ ਕਹਿੰਦੇ ਹੁਣ ਕਿ ਮਿੱਤਰ ਪਿਆਰੇ ਕੋਲੇ ਵਾਧੂ ਪਿਆ ਸੀਗਾ, ਉਹਦਾ ਚੱਲਿਆ ਹੀ ਨਹੀਂ ਗਿਆ ਉਹਦੇ ਤੋਂ।
ਉਹ ਤੋਂ ਚੱਲਿਆ ਨਹੀਂ ਜਾਂ ਉਹ ਬਸ?
ਉਹ ਆਹੀ ਸਿਸਟਮ ਹੈ ਜੀ ਆਪਣਾ, ਕੁੰਡੀਆਂ ਬਾਹਲੀਆਂ ਹੋ ਜਾਂਦੀਆਂ ਇਹਦੇ ਨਾਲ ਇਕੱਠੀਆਂ,
ਹੂੰ।
ਉਹ ਅਸੀਂ ਫਿਰ ਇਹ ਪਾਣੀ ਘੱਟ ਚ ਕਾਮਯਾਬ ਆ।
ਹਲਾਂ ਨਾਲ ਹੋ ਹੀ ਜਾਂਦੀਆਂ, ਸਾਰਿਆਂ ਨੂੰ ਪਤਾ ਹੀ ਹੈ ਨਾ। ਅਸੀਂ ਅੱਗ ਨਹੀਂ ਲਾਉਂਦੇ ਆਪਣੇ ਕਣਕ ਵਾਲੇ ਖੱਤਿਆਂ ਨੂੰ ਕਿਸੇ ਨੂੰ ਵੀ,
ਹਾਂ
ਠੀਕ ਆ।
ਉਹ ਉਵੇਂ ਹੀ ਵਾਹੁਣੇ ਆ ਤਵੀਆਂ ਨਾਲ। ਹੁਣ ਵੀ ਤਵੀਆਂ ਪਾਈਆਂ ਖੜੀਆਂ, ਕੱਲ ਵਾਹ ਕੇ ਆਏ ਆ।
ਜਿੱਦੇ ਇਹਦੇ ਚ ਪਾਣੀ ਭਰ ਲਿਆ, ਉਹਦੇ ਕੁੰਡੀਆਂ ਤਰ ਕੇ ਤਾਂ ਆ ਜਾਂਦੀਆਂ।
ਹੂੰ।
ਜੇ ਥੋੜੇ ਜਿਹੇ ਰਿਬਦਲ ਜੀ ਚ ਕਰੀ ਜਾਓ, ਫੇਰ ਉਹ ਵਿੱਚੇ ਜਮਾਈ ਤਰ੍ਹਾਂ ਦਾ।
ਹਾਂ, ਫੇਰ ਤਾਂ
ਠੀਕ।
ਇਹਨੇ ਕਿਹੜਾ ਵੀ ਰੂਟਾਵੇਟਰ ਨੂੰ ਚੱਲਣਾ ਹੁੰਦਾ।
ਇਹ ਜਿੱਥੇ ਅਸੀਂ ਤਾਂ ਉੱਥੇ ਹੀ ਕੱਦੂ ਕੀਤਾ ਇਹਦੇ ਨਾਲ, ਜਿੱਥੇ ਪਾਣੀ ਬਾਣ ਬਾਹਲਾ ਪੀਂਦਾ, ਖੜਾਉਂਦਾ ਨਹੀਂ, ਇਹਦੇ ਨਾਲ ਪਾਣੀ ਖੜਾਉਣ ਲੱਗ ਗਿਆ।
ਇਹਨੇ ਦੋ ਦੋ ਤਿੰਨ ਤਿੰਨ ਵਾਰ ਫੇਰ ਦਿੰਦਾ ਸੀਗਾ ਪਹਿਲਾਂ, ਜਿਵੇਂ ਇੱਕ ਦਿਨ ਕੱਦੂ ਕਰਿਆ ਹੁੰਦਾ, ਇੱਕ ਦਿਨ ਪਿਆ ਰਹਿੰਦਾ, ਦੂਜੇ ਦਿਨ ਜਾ ਕੇ ਫੇਰ ਆਂਦਾ ਫੇਰ, ਤੇ ਉਹਦੇ ਨਾਲ ਫਿਰ ਪਾਣੀ ਖੜਾਉਣ ਲੱਗ ਗਿਆ ਆਪਾਂ।
ਇੱਕ ਨਾ ਹੋਰ ਸਿਸਟਮ ਵਿਖਾਉਣਾ ਯਾਰ, ਹੈ ਤਾਂ ਗੱਲ ਤਾਂ ਸਿਆਲਾਂ ਦੇ ਨਾਲ ਜੁੜੀ ਹੋਈ ਆ, ਗੀਜ਼ਰ ਵਾਲਾ। ਇਹ ਨਿਗਾਹ ਪੈ ਗਈ ਮੇਰੀ।